ਸਪਾਰਕ ਨਾਲ ਲੱਗੀ ਹੈ, ਇੱਥੋਂ ਲੱਗੀ ਹੈ। ਆਹ ਹੀ ਮੱਚਦੀ ਗਈ ਹੈ, ਇਹ ਤਾਰ ਮੱਚਦੀ ਗਈ ਹੈ ਇਹਦੇ ਵਿੱਚੋਂ ਲੱਗੀ।
ਮੈਂ ਕਹਿੰਦਾ ਆਹ ਸਿਸਟਮ ਹੈ।
ਆਹੀ ਮੱਚੀ ਆ, ਯਾਰ ਮੱਚ ਕੇ ਗਈ ਆ ਬਈ, ਆਹ ਪਲੱਗ।
ਆਹ ਪਲੱਗ ਮੱਚਿਆ। ਤੂੰ ਕਹਿੰਦਾ ਬੰਦ ਸੁੱਚ ਤਾਂ ਲੱਗੀ ਹੋਈ ਆ।
ਇਹ ਪਿੰਡ ਛਾਜਲੀ ਦੇ ਵਿੱਚ ਲੱਗੀ ਆ ਭਿਆਨਕ ਅੱਗ। ਇਹ ਜਿਹੜੀ ਅੱਗ ਹੈਗੀ ਪਿੰਡ ਛਾਜਲੀ ਦੇ ਵਿੱਚ ਥਾਣੇ ਦੇ ਕੋਲੇ ਲੱਗੀ ਹੈ, ਜਿੱਥੇ ਕਿ ਪੀਜ਼ਾ ਪੁਆਇੰਟ ਸੀਗਾ। ਇਹ ਅੱਗ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜੇ ਕਿਤੇ ਨਾ ਕਿਤੇ ਅੱਗ ਬੁਝਾਊ ਜੰਤਰ ਹੁੰਦਾ, ਸ਼ਾਇਦ ਕਿਤੇ ਇਹ ਘਟਨਾ ਨਾ ਹੁੰਦੀ। ਇਹ ਹੋਰ ਵੀ ਅਸੀਂ ਆਪਣੇ ਦੁਕਾਨਦਾਰ ਵੀਰਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਅੱਗ ਬੁਝਾਊ ਜੰਤਰ ਜਿਹੜੇ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਬਚ ਸਕਣ। ਤਾਂ ਕਿ ਅਜਿਹੇ ਘਟਨਾ ਜਿਹੜੀਆਂ ਹੁੰਦੀਆਂ ਨੇ, ਤਾਂ ਕਿ ਮੌਕੇ ਦੇ ਉੱਪਰ ਜਿਹੜੇ ਅੱਗ ਬੁਝਾਊ ਜੰਤਰ ਨਹੀਂ ਹੁੰਦੇ, ਇਸ ਕਰਕੇ ਘਟਨਾਵਾਂ ਜ਼ਿਆਦਾ, ਅੱਗ ਜ਼ਿਆਦਾ ਫੈਲਦੀ ਹੈ। ਜੇਕਰ ਥੋੜ੍ਹੀ ਅੱਗ ਹੋਵੇ ਤਾਂ ਇਹ ਚੀਜ਼ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾ ਸਕਦਾ ਹੈ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਵੀ ਦੋਸਤਾਂ ਸੱਜਣਾਂ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਤੋਂ ਬਚ ਸਕਣ। ਸਤਿ ਸ਼੍ਰੀ ਅਕਾਲ। ਇਹ ਪਿੰਡ ਛਾਜਲੀ ਦੇ ਵਿੱਚ ਲੱਗੀ ਆ ਭਿਆਨਕ ਅੱਗ। ਇਹ ਜਿਹੜੀ ਅੱਗ ਹੈਗੀ ਪਿੰਡ ਛਾਜਲੀ ਦੇ ਵਿੱਚ ਥਾਣੇ ਦੇ ਕੋਲੇ ਲੱਗੀ ਹੈ, ਜਿੱਥੇ ਕਿ ਪੀਜ਼ਾ ਪੁਆਇੰਟ ਸੀਗਾ। ਇਹ ਅੱਗ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜੇ ਕਿਤੇ ਨਾ ਕਿਤੇ ਅੱਗ ਬੁਝਾਊ ਜੰਤਰ ਹੁੰਦਾ, ਸ਼ਾਇਦ ਕਿਤੇ ਇਹ ਘਟਨਾ ਨਾ ਹੁੰਦੀ। ਇਹ ਹੋਰ ਵੀ ਅਸੀਂ ਆਪਣੇ ਦੁਕਾਨਦਾਰ ਵੀਰਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਅੱਗ ਬੁਝਾਊ ਜੰਤਰ ਜਿਹੜੇ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਬਚ ਸਕਣ। ਤਾਂ ਕਿ ਅਜਿਹੇ ਘਟਨਾ ਜਿਹੜੀਆਂ ਹੁੰਦੀਆਂ ਨੇ, ਤਾਂ ਕਿ ਮੌਕੇ ਦੇ ਉੱਪਰ ਜਿਹੜੇ ਅੱਗ ਬੁਝਾਊ ਜੰਤਰ ਨਹੀਂ ਹੁੰਦੇ, ਇਸ ਕਰਕੇ ਘਟਨਾਵਾਂ ਜ਼ਿਆਦਾ, ਅੱਗ ਜ਼ਿਆਦਾ ਫੈਲਦੀ ਹੈ। ਜੇਕਰ ਥੋੜ੍ਹੀ ਅੱਗ ਹੋਵੇ ਤਾਂ ਇਹ ਚੀਜ਼ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾ ਸਕਦਾ ਹੈ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਵੀ ਦੋਸਤਾਂ ਸੱਜਣਾਂ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਤੋਂ ਬਚ ਸਕਣ। ਸਤਿ ਸ਼੍ਰੀ ਅਕਾਲ। ਪਿੰਡ ਛਾਜਲੀ ਦੇ ਵਿੱਚ ਲੱਗੀ ਆ ਭਿਆਨਕ ਅੱਗ। ਇਹ ਜਿਹੜੀ ਅੱਗ ਹੈਗੀ ਪਿੰਡ ਛਾਜਲੀ ਦੇ ਵਿੱਚ ਥਾਣੇ ਦੇ ਕੋਲੇ ਲੱਗੀ ਹੈ, ਜਿੱਥੇ ਕਿ ਪੀਜ਼ਾ ਪੁਆਇੰਟ ਸੀਗਾ। ਇਹ ਅੱਗ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜੇ ਕਿਤੇ ਨਾ ਕਿਤੇ ਅੱਗ ਬੁਝਾਊ ਜੰਤਰ ਹੁੰਦਾ, ਸ਼ਾਇਦ ਕਿਤੇ ਇਹ ਘਟਨਾ ਨਾ ਹੁੰਦੀ। ਇਹ ਹੋਰ ਵੀ ਅਸੀਂ ਆਪਣੇ ਦੁਕਾਨਦਾਰ ਵੀਰਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਅੱਗ ਬੁਝਾਊ ਜੰਤਰ ਜਿਹੜੇ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਬਚ ਸਕਣ। ਤਾਂ ਕਿ ਅਜਿਹੇ ਘਟਨਾ ਜਿਹੜੀਆਂ ਹੁੰਦੀਆਂ ਨੇ, ਤਾਂ ਕਿ ਮੌਕੇ ਦੇ ਉੱਪਰ ਜਿਹੜੇ ਅੱਗ ਬੁਝਾਊ ਜੰਤਰ ਨਹੀਂ ਹੁੰਦੇ, ਇਸ ਕਰਕੇ ਘਟਨਾਵਾਂ ਜ਼ਿਆਦਾ, ਅੱਗ ਜ਼ਿਆਦਾ ਫੈਲਦੀ ਹੈ। ਜੇਕਰ ਥੋੜ੍ਹੀ ਅੱਗ ਹੋਵੇ ਤਾਂ ਇਹ ਚੀਜ਼ ਨੂੰ। ਇਹ ਪਿੰਡ ਛਾਜਲੀ ਦੇ ਵਿੱਚ ਲੱਗੀ ਆ ਭਿਆਨਕ ਅੱਗ। ਇਹ ਜਿਹੜੀ ਅੱਗ ਹੈਗੀ ਪਿੰਡ ਛਾਜਲੀ ਦੇ ਵਿੱਚ ਥਾਣੇ ਦੇ ਕੋਲੇ ਲੱਗੀ ਹੈ, ਜਿੱਥੇ ਕਿ ਪੀਜ਼ਾ ਪੁਆਇੰਟ ਸੀਗਾ। ਇਹ ਅੱਗ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜੇ ਕਿਤੇ ਨਾ ਕਿਤੇ ਅੱਗ ਬੁਝਾਊ ਜੰਤਰ ਹੁੰਦਾ, ਸ਼ਾਇਦ ਕਿਤੇ ਇਹ ਘਟਨਾ ਨਾ ਹੁੰਦੀ। ਇਹ ਹੋਰ ਵੀ ਅਸੀਂ ਆਪਣੇ ਦੁਕਾਨਦਾਰ ਵੀਰਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਅੱਗ ਬੁਝਾਊ ਜੰਤਰ ਜਿਹੜੇ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਬਚ ਸਕਣ।